ਜੇ ਭੱਜਦੇ ਵੀ ਤਾਂ ਜਾਂਦੇ ਕਿੱਥੇ, ਜੇ ਮੁੱਕਰਦੇ ਵੀ ਤਾਂ ਮੰਨਦਾ ਕੌਣ। ਜੰਗ ਦੇ ਮੈਦਾਨ ਵਿੱਚ ਬੇਦਾਵਾ ਦੇਣ ਵਾਲੇ ਵੀ ਅਖੀਰ ਇਤਿਹਾਸ ਵਿੱਚ ਦਰਜ ਹੋ ਹੀ ਜਾਂਦੇ। ਕੋਈ ਘਰੇ ਨਹੀਂ ਵੜਨ ਦਿੰਦਾ, ਸਰਦਲਾਂ ਇਨਕਾਰੀ ਹੋ ਜਾਂਦੀਆਂ ਨੇ, ਆਪਣੇ ਹੀ ਪੈਰ ਬਾਗੀ ਹੋ ਜਾਂਦੇ ਨੇ, ਆਪਣੇ ਹੀ ਆਪ ਨਾਲ ਲੜਨਾ ਪੈਂਦਾ ਹੈ। ਨਾ ਭੈਣ, ਨਾ ਪਤਨੀ, ਨਾ ਮਾਂ, ਨਾ ਪਿਤਾ, ਨਾ ਵਿਰਾਸਤ, ਕੋਈ ਵੀ ਕਬੂਲ ਨਹੀਂ ਕਰਦਾ ਬੇਦਾਵਾ ਦੇ ਕੇ ਪਰਤਿਆਂ ਨੂੰ। ਅਖੀਰ ਮਾਈ ਭਾਗ ਕੌਰ ਦਾ ਦਰ ਲੱਭਣਾ ਹੀ ਪੈਂਦਾ ਹੈ ਪਨਾਹ ਲਈ। ਉਹ ਉੱਚੀ ਥਾਂ ਤੇ ਖੜਾ ਸਭ ਦੇਖਦਾ ਹੈ, ਉਸ ਨੂੰ ਸਭ ਦਿਖਾਈ ਦਿੰਦਾ ਹੈ। ਖਿਦਰਾਣੇ ਦੀ ਢਾਬ ਅੱਜ ਵੀ ਜੰਗ ਦਾ ਮੈਦਾਨ ਹੈ। ਮੁਕਤ ਹੋਣ ਲਈ ਯੁੱਧ ਜ਼ਰੂਰੀ ਹੈ। ਜੇ ਭੱਜਦੇ ਵੀ ਤਾਂ ਜਾਂਦੇ ਕਿੱਥੇ, ਜੇ ਮੁੱਕਰਦੇ ਵੀ ਤਾਂ ਮੰਨਦਾ ਕੌਣ।